ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣ ਸਾਰੇ ਵੀ ਸੈੱਟ ਨੇ? ਤੇ ਕਰਦੇ ਵਲੌਗ ਦੀ ਸਟਾਰਟਿੰਗ। ਅੱਜ ਥੋੜਾ ਲੇਟ ਹੋ ਗਏ ਯਾਰ, ਕਿਉਂਕਿ ਨਾ ਖੇਤ ਮੋਟਰ ਚੱਲੀ ਜਾਂਦੀ ਸੀ ਤੇ ਖੇਤ ਸੀਗਾ ਤੇ ਬੱਚੇ ਆਪਾਂ ਬਹਾ ਸੀ ਪਹਿਲਾਂ ਹੀ, ਤੇ ਤਿੰਨ ਆਪਣੇ ਉੱਡ ਗਏ ਸੀਗੇ ਤੇ ਤਿੰਨ ਹਜੇ ਫਿਰਦੇ ਆ। ਹੋ ਗਿਆ ਘੰਟਾ ਕੁ ਬਾਇਆਂ ਨੂੰ, 10:30 ਹੋ ਗਿਆ, 9:30 ਵਜੇ ਬਾਏ ਸੀਗੇ। ਇੱਕ ਤਾਂ ਆਹ ਫਿਰਦਾ ਆ ਗਿਆ ਜੀ ਇੱਕ ਤਾਂ, ਇਹ ਹੈਗਾ ਬੋਦੀ ਵਾਲੇ ਕਬੂਤਰ ਦਾ ਲਾਲ ਟੂਸੇ ਵਾਲਾ, ਤੇ ਦੂਜਾ ਆ ਗਿਆ ਇਹ ਕਾਲੀ ਟੌਰੀ ਵਾਲਾ। ਆ ਚੱਲੇ ਦੋ, ਤਿੰਨੇ ਹੀ ਆ ਚੱਲੇ, ਆ ਗਏ ਤਿੰਨੇ। ਇੱਕ ਕਾਲੀ ਟੌਰੀ ਵਾਲਾ, ਇੱਕ ਲਾਲ ਕਾਂਤ ਵਾਲਾ ਤੇ ਇੱਕ ਲਾਲ ਕੰਡ ਵਾਲਾ, ਤਿੰਨ ਬੱਚੇ ਆ। ਤੇ ਕਬੂਤਰਾਂ ਨੂੰ ਦਵਾਈ ਵੀ ਲਾਉਣੀ ਆ ਪੰਜ, ਤੇ ਬਾਕੀ ਬੱਚੇ ਚਰੀ ਤੇ ਬੈਠੇ ਸਾਰੇ। ਤੇ ਖੁੱਡਾ ਗਿਆ ਖਾਲੀ, ਤੇ ਆਪਾਂ ਕਬੂਤਰਾਂ ਨੂੰ ਦਵਾਈ ਵੀ ਲਾਉਣੀ ਆ ਤੇ ਵੇਖਦੇ ਆ ਖਾਲੀ ਆ ਕਬੂਤਰ ਕਿਵੇਂ ਆ। ਲੱਗਦੇ ਆ ਸਾਰੇ ਕਬੂਤਰ ਖਾਲੀ ਆ। ਤੇ ਘੋਲਦੇ ਆ ਫਿਰ ਦਵਾਈ ਆਪਾਂ ਲਾ ਹੀ ਦਿੰਨੇ ਇਹਨਾਂ ਨੂੰ। ਲਓ ਜੀ, ਖਾਲੀ ਹੈ ਜਮਾਂ ਕਬੂਤਰ, ਜਮਾਂ ਖਾਲੀ ਆ ਜੀ। ਤੇ ਚਲੋ ਦਵਾਈ ਘੋਲਦੇ ਆਪਾਂ, ਕਬੂਤਰਾਂ ਨੂੰ ਲਾ ਦਿੰਦੇ। ਜਿਨ੍ਹਾਂ ਦੇ ਖੰਭ ਪੂਰੇ ਆ, ਜਿਹੜੇ ਝਾੜ ਨਹੀਂ ਪਏ ਗੇ, ਜਿਨ੍ਹਾਂ ਦੇ ਖੰਭ ਪੂਰੇ ਆ ਉਹਨਾਂ ਨੂੰ ਦਵਾਈ ਲਾਉਣੀ। ਜਿਹੜੇ ਝਾੜ ਪਏ ਵੇ ਆ ਤੇ ਜਾਂ ਇੱਕ ਇੱਕ ਦੋ ਦੋ ਰਹਿੰਦੇ ਖੰਭ ਜਾਂ ਪੱਟੇ ਵੇ ਜਿਨ੍ਹਾਂ ਨੂੰ ਹਨਾ, ਉਹਨਾਂ ਨੂੰ ਲਾਉਣੀ ਗੀ। ਜੇ ਉਹਨਾਂ ਨੂੰ ਲਾਤੀ ਯਾਰ ਖੰਭ ਸੜ ਜਾਣਗੇ ਉਹਨਾਂ ਦੇ, ਉਹਨਾਂ ਨੂੰ ਨਹੀਂ ਲਾਈ ਦੀ ਹੁੰਦੀ ਗੀ। ਜਿਹੜੇ ਸਾਫ਼ ਕਬੂਤਰ ਉਹਨਾਂ ਨੂੰ ਲਾਈ ਦੀ ਹੁੰਦੀ ਹੈ। ਤੇ ਲਾਉਣੇ ਆਪਾਂ ਘੋਲਦੇ ਦਵਾਈ ਤੇ ਦੱਸਦੇ ਤੁਹਾਨੂੰ ਫਿਰ। ਆਹ ਗੋਲੀ ਹੈਗੀ ਮਿੱਤਰੋ ਈਜੀ ਪੈਟ, ਇਹ ਲਾਉਣੀ ਆਪਾਂ ਉਦੋਂ ਲੈ ਕੇ ਆਂਦੀ ਸੀ, 4-5 ਦਿਨ ਹੋ ਗਏ ਆ ਤੇ ਉਦੋਂ ਲੈ ਕੇ ਆਂਦੀ ਸੀ। ਉਦੋਂ ਕਬੂਤਰ ਖਾਲੀ ਨਹੀਂ ਸੀਗੇ ਯਾਰ, ਟਾਈਮ ਹੀ ਨਹੀਂ ਲੱਗਾ ਆਪਦਾ ਵੀ ਲਾਉਣ ਦਾ ਹਨਾ। ਤੇ ਅੱਜ ਲਾਉਣੇ ਆ ਆਪਾਂ। ਇਹ ਲੱਗੂਗੀ 40 ਕਬੂਤਰਾਂ, 40 ਤੋਂ ਲੈ ਕੇ 50 ਤੱਕ। ਮਤਲਬ ਜੇ ਤੰਦਰੁਸਤ ਆ ਤੇ ਯਾਰ 45 ਦਿਨ ਲਾ ਲਓ ਯਾਰ, 45 ਨੂੰ, 40 ਤੋਂ ਲੈ ਕੇ 45 ਤੱਕ ਸਹੀ ਹੈ ਇਹ ਗੋਲੀ। ਇਹ ਹੈਗੀ ਆ 10 ਕਿਲੋ ਭਾਰ ਵਾਲੀ, ਮਤਲਬ 10 ਕਿਲੋ ਭਾਰ ਨੂੰ ਲੱਗਣੀ ਆ ਇਹ ਸਾਰੀ ਗੋਲੀ ਸਾਬਤੀ। ਬਾਕੀ ਤੁਸੀਂ ਮੈਡੀਕਲ ਤੇ ਲੈਣ ਗਏ ਉਹ ਤੋਂ ਪੁੱਛ ਵੀ ਲਓ ਜੇ ਕਿੰਨੇ ਭਾਰ ਨੂੰ ਲੱਗਦੀ ਆ। ਤੇ 10 ਕਿਲੋ ਭਾਰ ਨੂੰ ਲੱਗੂਗੀ ਇਹ, ਤੇ ਇਹ ਲੱਗੂਗੀ 45 ਕਬੂਤਰਾਂ ਨੂੰ, 40 ਤੋਂ 45 ਤੱਕ ਲਾ ਲਓ, 46, 47 ਬਾ ਇੱਥੇ ਕੁ ਲੱਗ ਜੂਗੀ ਇਹ। 40 ਤੋਂ ਥੱਲੇ ਨਾ ਹੋਣ ਕਬੂਤਰ, 40 ਤੋਂ ਉੱਤੇ ਤੇ 45 ਦੇ ਕੋਲੇ ਜੇ ਇੱਥੇ ਇੱਥੇ ਕਬੂਤਰ ਹੋਣ, ਇੰਨੇ ਕਬੂਤਰਾਂ ਨੂੰ ਲੱਗ ਜੂਗੀ ਇਹ। ਤੇ ਆਪਾਂ ਸਾਰੀ ਘੋਲਾਂਗੇ ਤੇ ਸਾਰੀ ਲਾਉਣੀ ਆ ਆਪਾਂ। ਆਪਾਂ ਇੱਕ ਹੋਰ ਵੀ ਲੈ ਕੇ ਆਵਾਂਗੇ ਕਿਉਂਕਿ ਉਹ ਪਰਲੇ ਕਬੂਤਰਾਂ ਨੂੰ ਲਾਉਣ ਵਾਲੀ, ਵੱਡੇ ਕਬੂਤਰਾਂ ਨੂੰ, ਕਬੂਤਰਾਂ ਨੂੰ ਲਾਉਣ ਵਾਲੀ ਆ। ਤੇ ਲੱਗਣਗੀਆਂ ਦੋ ਗੋਲੀਆਂ ਆਪਣੀਆਂ ਤਾਂ ਇਹ। ਤੇ ਕੇਰਾਂ ਆਪਾਂ ਸਾਰੀ ਘੋਲਦੇ ਆ ਤੇ ਵੇਹਣੇ ਆ, ਜੇ ਇਹਨਾਂ ਕਬੂਤਰਾਂ 'ਚੋਂ ਵੱਧ ਗਈ ਆਪਾਂ ਵੱਡਿਆਂ ਨੂੰ ਵੀ ਦੇਣੀ ਆ ਤੇ ਕਬੂਤਰਾਂ ਨੂੰ ਵੀ ਦੇਣੀ ਆ।
ਚਲੋ ਕੋਈ ਨਹੀਂ, ਬਣਾਉਣੇ ਆ ਸਿਸਟਮ। ਤੇ ਕੇਰਾਂ ਆਪਾਂ ਹੁਣ ਥੱਲੋਂ ਪਾਣੀ ਪੂਣੀ ਲੈ ਕੇ ਆਉਣੇ, ਫਿਰ ਮਿਣਦੇ ਆ ਆਪਾਂ, ਮਿਣ ਕੇ ਤੇ ਉਵੇਂ ਤੁਹਾਨੂੰ ਦੱਸਦੇ ਕਿਵੇਂ ਲੱਗੂਗੀ ਇਹ। ਲਾਲ ਕਾਂਦਲ ਤਾਂ ਆ ਗਿਆ ਜੀ ਬੈਠਣ। ਘੰਟਾ ਕੁ ਉੱਡਾ, ਝਾੜ ਪਿਆ ਹੋਇਆ ਬੱਚਾ ਇਹ। ਬਾਈ ਆਪਾਂ ਲਾਉਣਾ ਹੀ ਸੀਗਾ ਯਾਰ, ਲੱਗ ਗਿਆ ਇਹ। ਉੱਡ ਕੇ ਆ ਗਏ ਤੇ ਆਪ ਹੀ ਬਹਿ ਜੂਗਾ। ਆ ਗਏ। ਤੇ ਦੂਜਾ ਬੱਚਾ ਇੱਕ ਆ ਆਉਂਦਾ ਕਾਲੀ ਟੋਰੀ ਵਾਲਾ, ਤੇ ਦੂਜਾ ਆ ਗਿਆ। ਲੰਘ ਗਈ ਦੋਵੇਂ। ਆ ਗਈ। ਬੈਠ ਗਿਆ ਬੱਚਾ, ਬੈਠਾ ਉਰਲੇ ਪਾਸੇ। ਦੋ ਰਹਿ ਗਏ, ਇੱਕ ਆ ਚੱਲਿਆ, ਇੱਕ ਉਹ ਚੱਲਿਆ। ਲਓ ਜੀ ਮਿੱਤਰੋ, ਪਾਣੀ ਲਿਆਂਦਾ ਆਪਾਂ ਤੇ ਇੱਕ ਕਬੂਤਰ ਨੂੰ ਆਪਾਂ ਦੇਵਾਂਗੇ 20 ml। ਤੇ 20-20 ml ਕਰਕੇ ਆਪਾਂ 45 ਕਬੂਤਰਾਂ ਨੂੰ ਦੇਣੀ ਆ ਇਹ ਇੱਕ ਗੋਲੀ। ਤੇ 60 ml ਕਰ ਲਿਆ। ਇਹ ਹੋ ਗਈ ਤਿੰਨਾਂ ਕਬੂਤਰਾਂ ਦੀ। ਕੇਰਾਂ ਪਾਣੀ ਮਿਣਦੇ ਆ ਤੇ ਪਾਣੀ ਮਿਣ ਕੇ ਤੇ ਬਾਅਦ ਚ ਗੋਲੀ ਪਾਵਾਂਗੇ। ਤਿੰਨਾਂ ਦੀ ਹੋ ਗਈ ਤੇ ਆਹ ਹੋ ਗਈ ਛੇਆਂ ਕਬੂਤਰਾਂ ਦੀ। ਆਹ ਹੋ ਗਈ ਨੌਂ ਕਬੂਤਰਾਂ ਦੀ। ਤੇ 20 ml ਪਾ ਕੇ 10ਾਂ ਦੀ ਕਰ ਦਿੰਨੇ ਆ ਇਹ ਪੂਰੀ ਆਪਾਂ। ਆਹ ਹੋ ਗਿਆ 10ਾਂ ਦਾ ਪਾਣੀ ਹੋ ਗਿਆ ਜੀ। ਇਹ 'ਚ ਖੰਡ ਪਾ ਕੇ ਤੇ ਗੋਲੀ ਰਲਾ ਕੇ ਫੇਰ ਦੇਵਾਂਗੇ। ਕੇਰਾਂ ਆਪਾਂ ਪਾਣੀ ਮਿਣਨ ਲੱਗੇ ਯਾਰ 45 ਕਬੂਤਰਾਂ ਦਾ, ਤੇ ਬਾਅਦ ਵਿੱਚ ਗੋਲੀ ਰਲਾਉਣੇ ਨਾਲ ਖੰਡ ਰਲਾਉਣੇ। ਤੁਹਾਨੂੰ ਦੱਸਦੇ ਆ ਕਿੰਨੀ ਕੁ ਕਿਵੇਂ ਪਾਉਣੀ, ਖੰਡ ਪਾਉਣੀ ਹੈ, ਕਿਵੇਂ ਪਾਉਣੀ ਹੈ ਨਾ, ਸਾਰਾ ਕੁਝ ਦੱਸਦੇ ਆ ਆਪਾਂ। ਗੁੜ ਨਾਲ ਵੀ ਦੇ ਸਕਦੇ ਆ ਬਿਨਾਂ ਖੰਡ ਤੋਂ, ਜਿਹਨੇ ਖੰਡ ਨਹੀਂ ਪਾਉਣੀ ਨਾ ਵੀ ਪਾਵੇ, ਗੁੜ ਨਾਲ ਵੀ ਆ ਜਾਂਦੀ ਉਹ, ਕੋਈ ਚੱਕਰ ਨਹੀਂ ਹੁੰਦਾ ਕਿ ਮਿੱਠਾ ਹੀ ਚਾਹੀਦਾ ਹੁੰਦਾ ਹੈ ਯਾਰ। ਤੇ ਕਿਉਂ ਜੇ ਕਬੂਤਰ ਨੂੰ ਆਪਾਂ ਮਿੱਠਾ ਦੇਵਾਂਗੇ ਤੇ ਉਹ ਕੀਟਾਣੂ ਇਕੱਠੇ ਹੋ ਜਾਣਗੇ ਸਾਰੇ, ਤੇ ਜੇ ਆਪਾਂ ਦਵਾਈ ਦੇਵਾਂਗੇ ਤੇ ਉਹ ਫਿਰ ਦਵਾਈ ਮਾਰ ਦੂਗੀ ਤੇ ਸਾਰੇ ਬਾਹਰ। ਆਹ ਚੱਕਰ ਹੀ ਹੁੰਦਾ ਗਾ।
ਜੇ ਗੁੜ ਦੇਣਾ ਕਬੂਤਰ ਨੂੰ, ਪਹਿਲਾਂ ਗੁੜ ਦੇ ਦਿਓ ਤੇ 10 ਮਿੰਟਾਂ ਬਾਅਦ ਕੱਲੇ ਪਾਣੀ 'ਚ ਗੋਲੀ ਰਲਾ ਕੇ, ਜੇ 45 ਕਬੂਤਰਾਂ ਨੂੰ ਦੇਣੀ ਆ ਤੇ 45 ਕਬੂਤਰਾਂ ਨੂੰ ਪਹਿਲਾਂ ਗੁੜ ਦੇ ਦਿਓ ਥੋੜ੍ਹਾ ਥੋੜ੍ਹਾ, ਮਤਲਬ ਇੰਨਾ ਇੰਨਾ, ਤੇ ਗੁੜ ਦੇ ਕੇ ਬਹਾ ਦਿਓ ਉਹਨੂੰ। ਤੇ 10 ਕੁ ਮਿੰਟਾਂ ਬਾਅਦ ਆਹ ਪਾਣੀ ਦੇ ਦਿਓ 20 ml ਇੱਕ ਕਬੂਤਰ ਨੂੰ, ਤੇ ਵਿੱਚ ਗੋਲੀ ਰਲਾ ਲਓ ਜੀ ਇੱਕ, ਤੇ ਧੁੱਪੇ ਪਾ ਦਿਓ ਜੀ, ਤੇ ਪੂਰਾ ਰਿਜ਼ਲਟ ਆਊ। ਲਓ ਜੀ ਮਿੱਤਰੋ, ਆਹ ਇੰਨੀ ਕੁ ਆਪਾਂ ਖੰਡ ਲਿਆਂਦੀ ਆ, ਮਤਲਬ 45 ਕਬੂਤਰਾਂ ਦਾ ਪਾਣੀ ਪਾ ਲਿਆ ਆਪਾਂ। ਥੋੜ੍ਹਾ ਜਿਹਾ ਆ ਰਿਹਾ, ਇਹ 'ਚ ਆਪਾਂ ਗੋਲੀ ਘੋਲਾਂਗੇ ਤੇ ਬਾਕੀ ਆ ਰਿਹਾ। ਇਹ ਆਪਾਂ ਸਾਰਾ ਰਲਾ ਕੇ ਲੀਟਰ ਤੋਂ ਥੋੜ੍ਹਾ ਜਿਹਾ ਘੱਟ ਆ ਪਾਣੀ, ਇਹ ਲੀਟਰ ਤਾਂ ਬਣ ਹੀ ਗਿਆ ਇਹ। ਤੇ ਇਹਦੇ 'ਚ ਆਪਾਂ ਰਲਾਉਣੀ ਖੰਡ ਪਹਿਲਾਂ ਪਾਣੀ 'ਚ। ਲਓ ਜੀ, ਖੰਡ ਆਪਾਂ ਪਾ ਲਈ ਆ ਤੇ ਖੰਡ ਆਪਾਂ ਘੋਲ ਲੈਂਦੇ ਹਾਂ ਪਹਿਲਾਂ, ਤੇ ਨਾਲ ਹੀ ਆਪਾਂ ਗੋਲੀ ਸਿੱਟ ਦਿੰਦੇ ਆ। ਐਂ ਜੇ ਨਿਕਲਦੀ ਹੁੰਦੀ ਮਿੱਤਰੋ ਗੋਲੀ ਇਹ, ਈਜ਼ੀ ਪਿੱਟ। ਤੇ ਇਹਨੂੰ ਆਪਾਂ ਆਲੇ ਪਾਣੀ 'ਚ ਪਾ ਲੈਂਦੇ ਆ, ਇਹ ਆਪੇ ਘੁਲ ਜੂਗੀ। ਚੰਗੀ ਤਰ੍ਹਾਂ ਘੋਲ ਕੇ ਤੇ ਚੰਗੀ ਤਰ੍ਹਾਂ ਖੰਡ ਘੋਲ ਕੇ ਆਹ ਵਾਲਾ ਪਾਣੀ ਆਪਾਂ ਇਸੇ 'ਚ ਪਾ ਦਾਂਗੇ ਤੇ ਗੋਲੀ ਵੀ ਘੁਲ ਜੂਗੀ, ਖੰਡ ਵੀ ਘੁਲ ਜੂਗੀ। ਤੇ ਆਪਾਂ ਫਿਰ 20-20 ml ਪਾਣੀ ਦੇਣਾ ਸਾਰੇ ਕਬੂਤਰਾਂ ਨੂੰ, ਤੇ ਇੰਨਾ ਇੰਨਾ ਸਾਰੇ ਕਬੂਤਰਾਂ ਨੂੰ ਦੇਣਾ ਆਪਾਂ, 45 ਕਬੂਤਰਾਂ ਨੂੰ। ਤੇ ਪਹਿਲਾਂ ਆਪਾਂ ਜਿਹੜੇ ਪੱਟਣੇ ਕਬੂਤਰ ਆ ਉਹਨਾਂ ਨੂੰ ਦੇਵਾਂਗੇ, ਉਹਨਾਂ ਨੂੰ ਦੇ ਕੇ ਤੇ 4-5 ਦਿਨਾਂ ਬਾਅਦ ਪੱਟ ਦੇਣੇ ਆਪਾਂ ਕਬੂਤਰ ਇਹ ਵਾਲੇ, ਮਲੱਪ ਮਲੁੱਪ ਕੱਢ ਕੇ ਸਾਰੇ। ਜੇ ਵਧੀ ਤਾਂ ਆਪਾਂ ਵੱਡੀਆਂ ਕਬੂਤਰਾਂ ਨੂੰ ਤੇ ਕਬੂਤਰਾਂ ਨੂੰ, ਉਹਨਾਂ ਨੂੰ ਦੇਣੀ ਆ, ਉਹਨਾਂ ਨੂੰ ਦੇਣੀ ਆ, ਉਹਨਾਂ ਨੂੰ ਫਿਰ ਕੱਲ੍ਹ ਨੂੰ ਦੇ ਦਾਂਗੇ। ਕੇਰਾਂ ਆਪਣੇ ਯਾਰ ਆਹ ਕਬੂਤਰ ਸਾਰੇ 45 ਕਬੂਤਰ ਹੋ ਜਾਣਗੇ ਯਾਰ, ਜਾਲ ਜੂਲ 'ਚ ਭਰ ਜਾਣਗੇ, ਫਿਰ ਉਹਨੂੰ ਪਾਵਾਂਗੇ ਕਿੱਥੇ, ਹਨਾ? ਤੇ ਬਾਹਰ ਕੱਢਾਂਗੇ ਆਪਾਂ, ਕੱਲ੍ਹ ਨੂੰ ਕੱਢ ਦਾਂਗੇ ਨਹੀਂ ਤਾਂ। ਤੇ ਕੇਰਾਂ ਆਪਾਂ ਇਹਨਾਂ ਨੂੰ ਇੱਕ ਇੱਕ ਦੇ ਕੇ ਤੇ ਆਪਾਂ ਜਾਲ 'ਚ ਪਾ ਦੇਣੇ ਸਾਰੇ ਕਬੂਤਰ, ਸਾਰੇ ਜਾਲਾਂ 'ਚ ਪਾ ਦੇਣੇ ਆ। ਫਿਰ ਤੁਹਾਨੂੰ ਚੈੱਕ ਕਰਾਵਾਂਗੇ ਕਿੰਨੇ ਕੁ ਮਲੱਪ ਕੱਢਦੇ ਆ ਇਹ। ਤੇ ਮਿੱਤਰੋ, ਇਹ ਗੁੜ ਨਾਲ ਵੀ ਦੇ ਸਕਦੇ ਆ ਆਪਾਂ ਗੋਲੀ, ਮਤਲਬ ਕਬੂਤਰਾਂ ਨੂੰ ਪਹਿਲਾਂ ਗੁੜ ਦੇਣਾ 45 ਨੂੰ, ਜਿੰਨਿਆਂ ਨੂੰ ਵੀ ਦੇਣਾ, ਹਨਾ। ਜੇ ਅੱਧੀ ਗੋਲੀ ਆ ਤੇ ਅੱਧੀ ਗੋਲੀ ਹੋਊਗੀ 23 ਕਬੂਤਰਾਂ ਨੂੰ, 22 ਤੋਂ ਲੈ ਕੇ 23 ਤੱਕਰ, 23 ਕਬੂਤਰਾਂ ਨੂੰ ਹੁੰਦੀ ਹੈ ਅੱਧੀ ਗੋਲੀ ਇਹ। ਤੇ ਉਸ ਹਿਸਾਬ ਨਾਲ ਆਪਾਂ ਜਿੰਨੇ ਕਬੂਤਰਾਂ ਨੂੰ ਗੋਲੀ ਦੇਣੀ ਆ, ਓਨੇ ਕਬੂਤਰਾਂ ਨੂੰ ਗੁੜ ਦੇ ਦੇਣਾ ਪਹਿਲਾਂ ਆਪਾਂ ਥੋੜ੍ਹਾ ਥੋੜ੍ਹਾ, ਇੰਨਾ ਇੰਨਾ। ਤੇ 5 ਮਿੰਟਾਂ ਬਾਅਦ ਕੱਲੀ ਗੋਲੀ ਰਲਾ ਕੇ ਪਾਣੀ 'ਚ, ਜਿੰਨੇ ਵੀ ਦੇਣੀ ਹੈ ਨਾ, ਓਨੇ ml ਕਰਕੇ ਪਾਣੀ ਤੇ ਓਨੀ ਗੋਲੀ ਰਲਾ ਕੇ ਤੇ 20-20 ml ਆਪਾਂ ਗੋਲੀ ਦੇ ਦੇਣੀ ਆ ਕਬੂਤਰਾਂ ਨੂੰ, ਪਾਣੀ ਦੇ ਦੇਣਾ ਉਹ ਵਾਲਾ ਗੋਲੀ ਵਾਲਾ। ਤੇ ਮਲੱਪ ਉਵੇਂ ਹੀ ਬਹੁਤ ਕੱਢ ਦਿੰਦੇ ਆ ਤੇ ਖੰਡ ਨਾਲ ਵੀ ਬਹੁਤ ਕੱਢ ਦਿੰਦੇ, ਜਿਵੇਂ ਮਰਜ਼ੀ, ਜਿਵੇਂ ਲੋਟ ਆਇਆ ਉਵੇਂ ਕਰ ਲਓ ਜੇ। ਇਹ ਗੋਲੀ ਘੁਲਦੀ ਜਾਂਦੀ ਆ ਤੇ ਘੁਲ ਕੇ, ਖੰਡ ਵੀ ਘੁਲ ਕੇ, ਗੋਲੀ ਵੀ ਘੁਲ ਕੇ ਬਾਅਦ 'ਚ ਦਿੰਦੇ ਆ ਪਾਣੀ ਆਪਾਂ। ਲਓ ਜੀ, ਇਹ ਜੀ ਗੋਲੀ ਬਣ ਗਈ ਆ, ਗੋਲੀ ਪੂਰੀ ਘੁਲ ਗਈ ਆ, ਆਹ ਦੇਖੋ, ਤੇ ਖੰਡ ਵੀ ਪੂਰੀ ਘੁਲ ਲਈ ਆ। ਤੇ ਹੁਣ ਆਪਾਂ ਇਹਨੂੰ ਇਸੇ 'ਚ ਰਲਾ ਦਿੰਨੇ ਆ। ਲਓ ਜੀ, ਹੋ ਗਿਆ ਜਮਾਂ ਸਾਫ਼। ਤੇ 2 ਮਿੰਟ ਇਹਨੂੰ ਫੇਰ ਘੁਲਾ ਹੋ, 2 ਮਿੰਟ ਫੇਰ ਇਹਨੂੰ ਘੋਲ ਲੈਂਦੇ ਆ, ਚੰਗੀ ਤਰ੍ਹਾਂ ਘੁਲ ਜੂਗੀ। ਤੇ ਬਾਅਦ ਚ ਕਬੂਤਰ ਆਪਾਂ ਆਹ ਜਾਲ 'ਚ ਪਾ ਕੇ ਤੇ ਲੈ ਆਉਣੇ ਬਾਹਰ ਤੇ ਦਵਾਈ ਦੇ ਦੇ ਕੇ ਤੇ ਉਹ ਜਾਲ 'ਚ ਪਾਈ ਆਉਣੇ ਆ। ਇਹ ਜੀ ਦਵਾਈ ਬਣ ਜਾਂਦੀ ਮਿੱਤਰੋ ਇਹ। ਆਹ ਗੋਲੀ ਹੁੰਦੀ ਆ। ਲਓ ਜੀ ਮਿੱਤਰੋ, ਕੇਰਾਂ ਆਪਾਂ 15 ਤੋਂ 20 ਕਬੂਤਰ ਪਾ ਲਏ ਜਾਲ 'ਚ। ਤੇ ਕੇਰਾਂ ਆਪਾਂ ਇਹਨਾਂ ਨੂੰ ਦਵਾਈ ਦੇ ਕੇ ਤੇ ਆਹ ਜਾਲ 'ਚ ਪਾ ਦਿੰਨੇ ਆ। ਦਵਾਈ ਕੋਲੇ ਪਈ ਆ, ਸਿਰਿੰਜ ਆ ਪਈ। ਦਵਾਈ ਦੇ ਕੇ ਤੇ ਕੇਰਾਂ ਆਪਾਂ ਇਹਨਾਂ ਨੂੰ ਆਹ ਵਾਲੇ ਜਾਲ 'ਚ ਪਾ ਦਿੰਨੇ ਆ। ਇਹ ਧੁੱਪੇ ਕਰ ਦਾਂਗੇ, ਬਾਅਦ 'ਚ ਆਪਾਂ ਹੋਰ ਲੈ ਆਵਾਂਗੇ ਕਬੂਤਰ। ਤੇ ਕੇਰਾਂ ਇਹਨਾਂ ਨੂੰ ਦਿੰਨੇ ਆ ਫਿਰ ਆਪਾਂ ਦਵਾਈ। ਇਹ ਦਵਾਈ ਦੇਣੀ ਆਪਾਂ 20-20 ml ਆਹ ਇੱਕ ਕਬੂਤਰ ਨੂੰ ਦੇਣੀ ਆ। ਕੇਰਾਂ ਇਹਨਾਂ ਨੂੰ ਦੇ ਕੇ ਆਪਾਂ ਜਾਲ 'ਚ ਪਾ ਦਿੰਨੇ ਆ। ਇਹ ਜਮਾਂ ਸਰਫਰ ਆ ਕਬੂਤਰ, ਕੋਈ ਝਾੜ ਨਹੀਂ ਪਿਆਗਾ, ਸਾਰੇ ਪੱਲੀ ਸਾਫ਼ ਹੀ ਹੈ ਕਬੂਤਰ। ਤੇ ਇਹਨਾਂ ਨੂੰ ਕੇਰਾਂ ਲਾਉਣੇ ਆਪਾਂ ਦਵਾਈ, ਬਾਅਦ ਚ ਆਪਾਂ ਦੂਜਿਆਂ ਲਾਵਾਂਗੇ, ਅੰਦਰ ਹੋਰ ਲਿਆਵਾਂਗੇ ਫੜ ਕੇ। ਹਜੇ ਹੋਰ ਕਬੂਤਰ ਬੈਠੇ ਆ ਤੇ ਹੋਰ ਲਿਆਵਾਂਗੇ, ਕੇਰਾਂ ਆਪਾਂ ਇਹਨਾਂ ਨੂੰ ਲਾ ਦਿੰਨੇ ਆ।
17 ਕਬੂਤਰਾਂ ਨੂੰ ਲੱਗ ਗਈ ਇਹ ਦਵਾਈ ਜੀ। ਆ ਮੈਟ ਮੂਟ ਵੇਖ ਲਓ, ਜਮਾਂ ਸਾਫ ਆ। ਤੇ ਬਾਅਦ ਚ ਕੱਢਾਂਗੇ ਹੁਣ ਮਲੱਪ। 17 ਕਬੂਤਰਾਂ ਨੂੰ ਲੱਗ ਗਈ ਤੇ ਕਬੂਤਰ ਆਪਾਂ ਹੋਰ ਲੈ ਕੇ ਆਉਣੇ ਫੜ ਕੇ। ਕੇਰਾਂ ਆਪਾਂ ਇਹਨਾਂ ਨੂੰ ਦੇਤੀ ਦਵਾਈ। ਇਹਨਾਂ ਕੇਰਾਂ ਕਰਕੇ ਧੁੱਪੇ ਆਪਾਂ। ਤੇ ਆਹ ਪਿੰਜਰੇ ਆਪਾਂ ਹੋਰ ਕਬੂਤਰ ਲੈ ਕੇ ਆਉਣੇ, ਜਿਹੜੇ ਸਾਰਾ ਕਬੂਤਰ ਉਹ ਲੈ ਕੇ ਆਉਣੇ ਫੜ ਕੇ। 20-20 ml ਆਪਾਂ ਸਾਰਿਆਂ ਨੂੰ ਦੇਤਾ। ਤੇ ਹੋਰ ਕਬੂਤਰ ਲੈ ਆਉਣੇ ਫੜ ਕੇ ਇਹਨਾਂ ਚੋਂ। ਜਿਵੇਂ ਆਹ ਲਾਲ ਚੀਨਾ ਬੈਠਾ 3 ਨੰਬਰ ਤੇ, ਵਾਹ ਬੈਠੇ ਕਬੂਤਰ, ਔਰਲਾ ਵੀ ਹੈਗੇ ਕਬੂਤਰ। ਤੇ ਇਹ ਵੀ ਲੈ ਕੇ ਫੜ ਕੇ ਮਿੱਤਰੋ, ਤੇ ਇਹਨਾਂ ਨੂੰ ਦਿੰਨੇ ਦਵਾਈ ਆਪਾਂ। ਲਓ ਜੀ, 17 ਕਬੂਤਰ ਉਹ ਆ 17, ਤੇ 10-15 ਆਪਾਂ ਹੋਰ ਕੱਢ ਲਏ ਆ। ਤੇ ਇਹਨਾਂ ਨੂੰ ਦਵਾਈ ਦੇ ਕੇ ਇਹਨਾਂ ਨੂੰ ਆਹ ਜਾਲ ਚ ਪਾਉਣਾ ਮਿੱਤਰੋ, ਆਹ ਵਾਲੇ ਜਾਲ ਚ। ਇਧਰ ਮੈਂ ਖੁੱਲੇ ਖੁੱਲੇ ਬੈਠੇ ਰਹਿਣ ਦੋ। ਤੇ ਆਹ ਵਾਲੇ ਆਪਾਂ ਉਹ ਜਾਲ ਚ ਪਾ ਦਿੰਨੇ ਆ, ਤੇ ਥੋੜੇ ਹੋਰ ਕਬੂਤਰ ਕੱਢ ਲਾਂਗੇ, ਉਹ ਇਸੇ 'ਚ ਹੀ ਰਹਿਣ ਦਾਂਗੇ ਆਪਾਂ। ਤੇ ਕੇਰਾਂ ਇਹਨਾਂ ਨੂੰ ਦਵਾਈ ਦੇ ਦੇਗੇ ਤੇ ਇਹ ਉਹ ਜਾਲ ਚ ਪਾ ਦਾਂਗੇ। ਇੱਧਰ ਸੀਗੇ 17 ਕਬੂਤਰ ਪਹਿਲਾਂ ਹੀ, ਤੇ ਇੱਕ ਕਬੂਤਰ ਆਪਾਂ ਹੋਰ ਛੱਡਤਾ ਸੀ ਇੱਧਰ। ਇੱਧਰ ਹੋ ਗਏ 18 ਤੇ 12 ਕਬੂਤਰ ਆਪਾਂ ਉੱਧਰ ਪਾਤੇ ਆ। ਇਹ ਟੋਟਲ ਹੋ ਗਏ ਆ 12 ਤੇ 18, 30 ਕਬੂਤਰ ਹੋ ਗਏ ਆ। 30 ਕਬੂਤਰਾਂ ਨੂੰ ਦਵਾਈ ਦੇਤੀ ਕੇਰਾਂ। ਤੇ ਹੋਰ ਆਪਾਂ ਵੇਖ ਲੈਂਦੇ ਇੱਧਰੋਂ ਕੇਰਾਂ ਸਰਤਾ ਕਬੂਤਰ ਆਏ ਸੀਗੇ ਵਿੱਚੋਂ ਯਾਰ, 8-10 ਕਬੂਤਰ ਵੱਡੇ ਵੀ ਆ ਇਹਨਾਂ ਚੋਂ, ਤੇ ਉਹਨਾਂ ਨੂੰ ਲਾ ਹੀ ਦਿੰਨੇ ਆਪਾਂ। ਇੱਧਰ ਆ ਖੁੱਡਾ ਆਪਾਂ ਫਾਈਨਲ ਹੀ ਕਰ ਦਿੰਨੇ ਆ, ਜਿੰਨੇ ਜਿੰਨੇ ਲੱਗਣ ਵਾਲੀ ਆ ਸਾਰਿਆਂ ਨੂੰ ਲਾ ਦਿੰਨੇ ਆ। ਤੇ ਇਹ ਫਿਰ ਆਪਾਂ ਉਧਰ ਹੀ ਛੱਡ ਦਾਂਗੇ ਪਰਲੇ ਪਾਸੇ, ਉਹ ਅਸੀਂ ਉਧਰ ਜਾਂ ਇਸ 'ਚ ਵੀ ਰੱਖ ਦਾਂਗੇ, ਇਸ ਜਾਲ 'ਚ ਪਾ ਦਾਂਗੇ। ਤੇ ਜਾਲ ਆਪਣੇ ਫਿਰ ਭਰ ਜਾਣਗੇ ਤਿੰਨੇ। ਤੇ ਵੱਡੀਆਂ ਕਬੂਤਰੀਆਂ ਨੂੰ ਆਪਾਂ ਕੱਲ੍ਹ ਨੂੰ ਲਾ ਦਾਂਗੇ ਤੇ ਕਬੂਤਰਾਂ ਨੂੰ ਪਰਸੋਂ ਲਾ ਦਾਂਗੇ, ਐਂ ਕਰ ਲਾਂਗੇ।
ਵਿੱਚੋਂ ਜਿੰਨੇ ਕਬੂਤਰ ਬਣਦੇ ਆ 8-10, ਉਹਨਾਂ ਨੂੰ ਦੇ ਕੇ ਤੇ ਪਰਲੇ ਪਾਸੇ ਕਬੂਤਰੀਆਂ ਵੀ ਸਾਰ ਬੈਠੀਆਂ ਕੁਝ ਕੁ, ਤੇ ਉਹਨਾਂ ਨੂੰ ਦੇ ਦਾਂਗੇ ਬਾਕੀ ਜਿਹੜੇ ਬਚ ਗਏ। ਲਓ ਜੀ ਮਿੱਤਰੋ, 13 ਕਬੂਤਰ ਆਪਾਂ ਹੋਰ ਕੱਢ ਲਿਆਂਦੇ ਆ। ਵਿੱਚੋਂ ਕੁਝ ਕੁ ਵੱਡੇ ਆ ਤੇ ਪੰਜ ਸੱਤ ਇਹਨਾਂ ਦੇ ਉੱਡਣ ਵਾਲੇ ਆ, ਬਾਕੀ ਉਹ ਤਾਂ ਉੱਡਣ ਵਾਲੇ ਸਾਰੇ। ਤੇ ਇਹਨਾਂ 'ਚ ਕੁਝ ਕੁ ਵੱਡੇ ਤੇ ਕੁਝ ਕੁ ਉੱਡਣ ਵਾਲੇ ਆ। 13 ਕਬੂਤਰ ਹੋਰ ਕੱਢ ਲਿਆਂਦੇ, 13 ਤੇ 30, 40 ਤੇ 3, 43 ਕਬੂਤਰ ਹੋ ਗਏ ਆ ਜੀ। ਇਹਨਾਂ ਨੂੰ ਵੀ ਲਾਉਣੀ ਆ ਹਜੇ। ਤੇ ਖੁੱਡੇ 'ਚ ਰਹਿ ਗਏ ਕਿੰਨੇ ਕਬੂਤਰ ਰਹਿ ਗਏ ਖੁੱਡੇ 'ਚ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11 ਕਬੂਤਰ ਰਹਿ ਗਏ ਜੀ ਖੁੱਡੇ 'ਚ ਓਨਲੀ। ਓਨਲੀ 11 ਕਬੂਤਰ ਰਹਿ ਗਏ ਜੀ ਖੁੱਡੇ 'ਚ, ਬਾਕੀ ਸਾਰਿਆਂ ਨੂੰ ਦੇਤੀ ਦਵਾਈ। ਇੱਕ ਉਹ ਬੈਠਾ, ਆਹ ਕਬੂਤਰ ਰਹਿ ਗਏ ਖੁੱਡੇ 'ਚ। ਅੱਜ ਤੱਕ ਵਾਲੇ ਕਬੂਤਰਾਂ ਨੂੰ ਹੀ ਆਊਗੀ ਫਿਰ ਦਵਾਈ। ਤੇ ਚਲੋ ਦਵਾਈ ਤਾਂ ਕਬੂਤਰਾਂ ਨੂੰ ਦੇ ਦਿੰਦੇ ਅੱਜ ਆਪਾਂ, ਪਰ ਉਹਨਾਂ ਨੂੰ ਧੁੱਪੇ ਕਿੱਥੇ ਪਾਵਾਂਗੇ ਨਾ, ਜਾਲ ਸਾਰੇ ਆਪਣੇ ਬੁੱਕ ਹੋ ਗਏ ਆ। ਤੇ ਇਹਨਾਂ 13 ਨੂੰ ਦੇ ਕੇ ਮਗਰ ਰਹਿ ਜਾਣਗੇ ਦੋ, ਤੇ ਦੋਵਾਂ ਆਪਾਂ ਕਬੂਤਰਾਂ ਨੂੰ ਦੇ ਦਾਂਗੇ, ਵੱਡੀਆਂ ਕਬੂਤਰੀਆਂ ਨੂੰ। ਇੱਕ ਤਾਂ ਫਿਰਦੀ, ਇੱਧਰੋਂ ਦੇ ਦਾਂਗੇ ਦੋਵਾਂ ਕਬੂਤਰੀਆਂ ਨੂੰ। ਇੱਕ ਤਾਂ ਆਹ ਫਿਰਦੀ ਆ, ਇਹਨੂੰ ਦੇਣੀ ਆ। ਇੱਕ ਇੱਥੇ ਹੋਰ ਹੋਊਗੀ, ਚਲੋ ਕੋਈ ਨਹੀਂ, ਉਹ ਮੌਕੇ ਤੇ ਵਿਖਾ ਦਿੰਦੇ ਆ। ਤੇ ਇਹਨਾਂ ਨੂੰ ਦਵਾਈ ਦੇ ਗਏ ਕੇਰਾਂ, ਫਿਰ ਵੇਹਨੇ ਕਿੰਨੀ ਬਚਦੀ ਦਵਾਈ ਆਪਾਂ। ਲਓ ਜੀ, ਆਹ ਜਾਲ 'ਚ ਵੀ ਪਾ ਤੇ ਕਬੂਤਰ, ਦੇਤੀ ਦਵਾਈ ਤੇ ਚਾਰ ਇੱਧਰ ਪਾ ਤੇ, ਬਾਕੀ ਆਪਾਂ ਆਹ ਜਾਲ 'ਚ ਪਾ ਤੇ ਆ, ਸੌਖੇ ਬੈਠੇ ਰਹਿਣਗੇ। ਤੇ ਗਲੱਛਾ ਗਲੁੱਛਾ ਹੈ ਕਿਸੇ ਕਬੂਤਰ ਨਹੀਂ, ਆਪਾਂ ਕੋਈ ਨਹੀਂ, ਇੱਥੇ ਹੀ ਆ ਇਹਨਾਂ ਦੇ ਸਿਰਹਾਣੇ ਬੈਠੇ ਆ, ਜਿਹੜਾ ਗਲੱਛੂਗਾ ਧੌਣ 'ਚ ਮਾਰਾਂਗੇ ਉਹਦੇ ਦੋ। ਤੇ ਰੱਖਦੇ ਨਿਗਾਹ ਕਿਹੜਾ ਗਲੱਛਦਾ ਕਿਵੇਂ ਆ। ਤੇ ਇੰਨੀ ਦਵਾਈ ਬਚ ਗਈ ਆ ਜੀ, ਤਿੰਨਾਂ ਕਬੂਤਰਾਂ ਦੀ ਦਵਾਈ ਬਚ ਗਈ ਆ। ਤੇ ਤਿੰਨਾਂ ਆਪਾਂ ਕਬੂਤਰਾਂ ਨੂੰ ਦਿੰਨੇ ਦਵਾਈ, ਉਹ ਆਪਾਂ ਇਹ 'ਚ ਪਾ ਦਿੰਨੇ ਆ, ਆਹ ਟਰੋਲੀ 'ਚ ਪਾ ਦਿੰਨੇ ਆ। ਤੇ ਤਿੰਨਾਂ ਕਬੂਤਰਾਂ ਨੂੰ ਹੋਰ ਦਵਾਈ ਦੇ ਦਿੰਨੇ ਆ। ਲਿਆਉਣੇ ਯਾਰ ਫੜ ਕੇ ਤੁਹਾਨੂੰ ਦਿਖਾਉਣੇ, ਦਵਾਈ ਦੇ ਕੇ ਉਹ 'ਚ ਪਾ ਦਿੰਨੇ, ਫਿਰ ਤੁਹਾਨੂੰ ਸ਼ੌਂਕ ਕਰਾਉਣੇ ਆ। ਪੰਜਾਂ ਕਬੂਤਰਾਂ ਦੀ ਕਰਤੀ dewarming ਜੀ, ਤੇ 43 ਕਬੂਤਰਾਂ ਦੀ ਕਰਤੀ ਆ, 43 ਤੇ 5, 48 ਕਬੂਤਰਾਂ ਦੀ dewarming ਕਰਤੀ ਆ ਜੀ। ਇੱਕ ਗੋਲੀ 48 ਨੂੰ ਦੇਤੀ ਆਪਾਂ। ਤੇ ਕੱਪ ਹੋ ਗਿਆ ਜਮਾਂ ਵਿਹਲਾ। 48 ਕਬੂਤਰਾਂ ਨੂੰ ਦੇਤੀ ਜੀ। ਆਹ ਪਾਇਆ ਪਿਆ ਸਾਰੇ ਕਬੂਤਰ। ਤੇ ਪੰਜਾਂ ਕਬੂਤਰਾਂ ਨੂੰ ਦੇਤੀ ਆ ਤੇ 43 ਕਬੂਤਰਾਂ ਨੂੰ ਦੇਤੀ ਆ ਦਵਾਈ। ਤੇ ਇਹਨਾਂ ਦੀ ਵੀ ਨਾ dewarming ਕਿਵੇਂ, ਕੀ ਰਿਜ਼ਲਟ ਆਉਂਦਾ। ਇਹ ਵੇਖ ਕੇ ਕੋਈ ਇਹਨੇ ਬਿੱਠ ਬੁੱਠ ਮਾਰੀ ਕਿਵੇਂ ਆ।
ਲਓ ਜੀ, ਇਹ ਕਬੂਤਰਾਂ ਦੇ ਕੱਢ ਤੇ ਮਲੱਪ ਥੋੜ੍ਹੇ ਜਿਹੇ। ਆਹ ਪਏ ਲੈ, ਕਿਹੋ ਜਿਹੀ ਬਿੱਠ ਮਾਰੀ ਵਿੱਚ ਆ, ਦਾਣੇ ਜਿਹੇ ਕਿੰਨੇ ਆ, ਮਲੱਪ ਹੀ ਪਏ ਆ ਜੀ। ਹੋਰ ਤਾਂ ਕਿਸੇ ਕਬੂਤਰ ਨੇ ਹਜੇ ਬਿੱਠ ਨਹੀਂ ਮਾਰੀ, ਇੱਕ ਨੇ ਆਹ ਮਾਰੀ ਆ। ਇਹ 'ਚ ਤਾਂ ਹੈ ਨਹੀਂ ਮਲੱਪ। ਇੱਕ ਆਹ ਮਾਰੀ ਬੈਠਾ, ਇਹਦੇ ਵਿੱਚ ਵੀ ਹੈ ਨਹੀਂ ਮਲੱਪ। ਬਾਕੀ ਫਰੋਲ ਕੇ ਵੇਖਾਂਗੇ, ਕੇਰਾਂ ਨੂੰ ਪਏ ਰਹਿਣ ਦੇ ਧੁੱਪੇ। ਤੇ ਬੱਚੇ ਮਿੱਤਰੋ ਬਹਿ ਗਏ ਸੀ ਦੋਵੇਂ, ਜਿਹੜੇ ਫਿਰਦੇ ਸੀ ਲਾਲ ਘੰਡ ਵਾਲਾ ਤੇ ਕਾਲੀ ਟੋਰੀ ਵਾਲਾ, ਉਹ ਦੋਵੇਂ ਬਹਿ ਗਏ। ਅੱਜ ਕਬੂਤਰਾਂ ਆਪਾਂ ਦਵਾਈ ਦਿੱਤੀ ਆ ਤੇ ਬਹਿ ਗਏ ਆ। 2.5 ਘੰਟੇ ਉੱਡੇ ਵਾਧੂ ਆ। ਹੁਣ ਆਪਾਂ ਬਹਿਨੇ ਇੱਥੇ ਇਹਨਾਂ ਦੀ ਰਾਖੀ ਤੇ ਸਮਾਨ ਸਮੂਨ ਸੰਭਾਲ ਦਿੰਨੇ ਆ, ਤੇ ਕੱਲ੍ਹ ਨੂੰ ਆਪਾਂ ਵੱਡੀਆਂ ਕਬੂਤਰਾਂ ਨੂੰ ਦੇਵਾਂਗੇ ਦਵਾਈ, ਉਹਨਾਂ ਦੀ dewarming ਕਰਾਂਗੇ। ਲਓ ਵੀ ਤੁਹਾਨੂੰ ਫੇਰ ਮਲੱਪ ਦਿਖਾ ਦਈਏ। ਰਿਜਲਟ ਤਾਂ ਬਹੁਤ ਤਕੜਾ ਯਾਰ ਗੋਲੀ ਦਾ, ਈਜੀ ਪੈਟ ਦਾ। ਹੁਣ ਤਾਂ ਯਾਰ ਪੈਰਾਂ ਨਾਲ ਲੱਗ ਕੇ ਸੁੱਕ ਸੱਕ ਗਏ। ਇੱਕ ਤਾਂ ਆਹ ਵੇਖੋ, ਇੱਧਰ ਵੇਖ ਲਓ, ਆਹ ਵੀ ਸੁੱਕੇ ਪਏ ਆ, ਆਹ ਫਿਰਦੇ, ਆਹ ਵੀ। ਹੋਰ ਇੱਕ ਆਹ ਪਿਆ ਜੀ, ਆਹ ਬਿੱਠ 'ਚ ਸੀ, ਇੱਧਰ ਵੇਖ ਲਓ। ਹੁਣ ਇੱਧਰੋਂ ਵਿਖਾ ਦਿੰਨੇ ਆ, ਚਲੋ ਇੱਧਰ। ਇੱਧਰੋਂ ਦੇਖ ਲਓ ਜੀ, ਇੱਕ ਆਹ ਪਿਆ, ਇੱਕ ਆਹ ਪਿਆ ਜੀ, ਤੇ ਇੱਕ ਆਹ ਪਿਆ ਜੀ। ਬਾਕੀ ਤਾਂ ਸੁੱਕ ਸੱਕ ਗਏ ਯਾਰ। ਤੇ ਇੱਧਰੋਂ ਚੈੱਕ ਕਰਾ ਦਈਏ ਤੁਹਾਨੂੰ। ਆਹ ਪਿਆ ਜੀ, ਇੱਕ ਆਹ ਪਿਆ, ਹੋਰ ਆਹ ਵੀ ਸੁੱਕ ਗਿਆ। ਇੱਟ ਤੇ ਸੀਗਾ, ਆਹ ਥੋੜ੍ਹੇ ਥੋੜ੍ਹੇ ਨਿਕਲੇ ਆ ਕਾਫੀ ਇਹਨਾਂ ਚੋਂ ਵੀ। ਇੱਕ ਆਹ ਪਿਆ ਲੈ। ਹੋਰ, ਹੋਰ, ਹੋਰ ਤੁਹਾਨੂੰ ਕਬੂਤਰੀਆਂ ਚੈੱਕ ਕਰਾਈਏ। ਕਬੂਤਰੀਆਂ ਤੇ ਹੈ ਨਹੀਂ ਯਾਰ, ਕਬੂਤਰੀਆਂ ਨਾ ਇੱਕ ਨੇ ਹੀ ਕੱਢੇ ਆ ਯਾਰ ਵਾਹਵਾ ਤਾਂ। ਆਹ ਪਏ ਬਾਈ, ਇਹ ਓਨਲੀ ਇੱਕ ਕਬੂਤਰੀ ਦੇ ਹੀ ਆ। ਇਹ ਵੱਡੀਆਂ ਕਬੂਤਰੀਆਂ ਬਾਈ, ਇੱਕ ਵਿੱਚ ਉੱਡਣ ਵਾਲੀ, ਬਾਕੀ ਵੱਡੀਆਂ, ਚਾਰ ਵੱਡੀਆਂ, ਇੱਕ ਉੱਡਣ ਵਾਲੀ ਆ। ਹੁਣ ਆਹ ਪਿੰਜਰੇ ਵਾਲੇ ਕਬੂਤਰਾਂ ਚੈੱਕ ਕਰਾ ਦਈਏ। ਇੱਕ ਤਾਂ ਆਹ ਪਿਆ, ਆਹ ਪਏ ਨਿੱਕੇ ਨਿੱਕੇ ਜਿਹੇ। ਉਧਰ ਚਲੋ, ਉਧਰ ਚਲੋ, ਉਧਰ, ਉਧਰ, ਉਧਰ। ਇੱਕ ਆਹ ਪਿਆ ਜੀ, ਆਹ ਪਿਆ ਜੀ। ਹੋਰ, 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 ਹੋਰ। ਆਹ ਬਾਕੀ ਸੁੱਕ ਗਿਆ। ਇੱਕ ਆਹ ਬੈਠੀ।
ਚਲੋ, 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 ਚਲੋ। ਆ ਗਏ, ਆ ਗਏ, ਆ ਗਏ, ਆ ਗਏ। ਤੇ ਤਾਂਹ ਵਾਲਾ ਪਿੰਜਰਾ ਹਜੇ ਆਪਾਂ ਲਾਹ ਕੇ ਵੇਖਣਾ ਕੀ ਸਿਸਟਮ ਆ। ਤੇ ਇਹਨਾਂ ਨੂੰ ਫੋਕਾ ਪਾਣੀ ਦੇਣਾ ਯਾਰ, ਆਹ ਆਪਾਂ ਫੋਕਾ ਪਾਣੀ ਦੇ ਆਂਦਾ ਤੇ 20-20 ml ਉਹਨਾਂ ਨੂੰ ਹੀ ਦੇ ਦੇਣਾ ਫੋਕਾ ਪਾਣੀ ਆਪਾਂ। ਇੰਨਾ ਇੰਨਾ ਫੋਕਾ ਪਾਣੀ ਦੇ ਦੇਣਾ ਇਹਨਾਂ ਨੂੰ ਆਪਾਂ। ਤੇ ਜਿਹੜਾ ਅੰਦਰੋਂ ਸਾਰਾ ਦਵਾਈ ਵੀ ਸਾਫ਼ ਹੋ ਜਾਣਗੇ, ਮੁੜ ਕੇ ਆਪਾਂ ਛੱਡ ਦਾਂਗੇ ਖੁੱਡੇ 'ਚ, ਦਾਣਾ ਪਾਣੀ ਚੁਗ ਲੈਣਗੇ। ਤੇ ਫੋਕਾ ਪਾਣੀ ਦੇ ਕੇ ਆਪਾਂ ਜਮਾਂ ਸਾਫ਼ ਕਰ ਦਿੰਦੇ ਆਂ ਅੰਦਰੋਂ। ਤੇ ਦਿੰਨੇ ਫੋਕਾ ਪਾਣੀ ਹੁਣ। ਫੋਕਾ ਪਾਣੀ ਦੇ ਤਾ ਜੀ, ਭਰਿਆ ਸੀ ਲੀਟਰ, ਥੋੜ੍ਹਾ ਜਿਹਾ ਰਹਿ ਗਿਆ। ਸਾਰੇ ਕਬੂਤਰਾਂ ਨੂੰ 20-20 ml ਹੋਰ ਦੇਤਾ ਫੋਕਾ ਪਾਣੀ। ਜੇ ਅੰਦਰੋਂ ਦਵਾਈ ਦਵੂਈ ਹੋਊਗੀ, ਕੋਈ ਮਾੜੇ ਮੋਟੇ ਰੈਸ਼ ਹੋਊਗੀ, ਮਤਲਬ ਉਹਨਾਂ ਦੀ ਮਲੱਪਾਂ ਦੀ ਰੈਸ਼ ਹੋਊਗੀ ਨਾ, ਮਾੜੇ ਮੋਟੇ ਮਲੱਪ ਹੋਣਗੇ ਜਿਹੜੇ, ਉਹ ਸਾਰੇ ਨਿਕਲ ਆਉਣਗੇ। 20-20 ml ਪਾਣੀ ਹੋਰ ਦੇਤਾ ਜੋ, ਬਸ ਇਹ ਖਿੱਚ ਕੇ ਆਪਾਂ ਖੁੱਡੇ ਹੀ ਛੱਡਣੇ ਹੁਣ। ਦਾਣਾ ਪਾਣੀ ਚੁਗਣ ਦਿਆਂਗੇ। ਸਾਰਿਆਂ ਨੂੰ ਦੇਤਾ 20-20 ml ਹੋਰ ਪਾਣੀ, ਅੰਦਰੋਂ ਨਾ ਸਾਫ਼ ਹੋ ਜਾਣਗੇ। ਅੱਗੇ ਦਵਾਈ ਵਾਲਾ ਪਾਣੀ ਸੀਗਾ, ਹੁਣ ਕੱਲਾ ਫਰੈਸ਼ ਵਾਟਰ ਹੀ ਆ, ਉਹਨਾਂ ਵਧੀਆ ਸਾਫ਼ ਹੋ ਜਾਣਗੇ ਕਬੂਤਰ ਸਾਰੇ ਅੰਦਰੋਂ। ਆਹ ਵੇਖੋ ਜੀ ਫਾਇਦਾ ਜਿਹੜਾ ਆਪਾਂ ਬਾਅਦ ਚ 20-20 ml ਫੋਕਾ ਪਾਣੀ ਨਹੀਂ ਦਿੱਤਾ ਗਾ, ਉਹਦਾ ਫਾਇਦਾ। ਅੰਦਰੋਂ ਵੇਖ ਲੈ ਜਮਾਂ ਕਬੂਤਰ ਸਾਫ਼ ਹੋ ਗਏ। ਆਹ ਵੇਖ ਲੈ ਹੁਣੇ ਕੱਢਿਆ ਜੇ ਮਲੱਪ, ਇਹਨੇ ਅੰਦਰ ਹੀ ਰਹਿ ਜਾਣਾ ਸੀਗਾ। ਵੇਖ ਲੈ ਫੋਕਾ ਪਾਣੀ ਦਿੱਤਾ ਤੇ ਮਲੱਪ ਆ ਪਿਆ ਇੱਕ ਲੈ। ਇੱਥੇ ਕਬੂਤਰ ਪੈਰਾਂ ਨੂੰ ਵੀ ਲੱਗਾ ਸੀਗਾ, ਵਾਹਵਾ ਤਕੜਾ ਸੀਗਾ ਉਹ ਵੀ। ਖੜ੍ਹ ਜੋ। ਪਤਾ ਨਹੀਂ ਕਿੱਧਰ ਗਿਆ ਕਬੂਤਰ। ਇਹ ਫਾਇਦਾ, ਇਹ ਚੋਂ ਵੀ ਨਿਕਲੇ ਹੋਣਗੇ ਹਜੇ ਹੋਰ। ਇੱਕ ਨਾ ਉੱਤੇ ਕਬੂਤਰ ਮਿੱਧ ਦਿੰਦੇ ਆ, ਪਤਾ ਨਹੀਂ ਲੱਗਦਾ ਗਾ। ਆਹ ਪਏ ਲੈ। ਬਹੁਤ ਮਲੱਪ ਨਿਕਲੇ ਮਿੱਤਰੋ, ਬਹੁਤ, ਬਹੁਤ ਨਿਕਲੇ, ਬਹੁਤ। ਆ ਪਿਆ ਜੀ, ਆਹ ਵੇਖੋ ਲੈ, ਆਹ ਤਾਂ ਹੁਣ ਹੀ ਕੱਢਿਆ ਵੇਖ ਲੈ, ਜਦੋਂ ਪਾਣੀ ਨਹੀਂ ਦਿੱਤਾ ਆਪਾਂ, ਆਹ ਪਿਆ, ਇਹ ਹੁਣ ਕੱਢੇ ਆ। ਆਹ ਫਾਇਦਾ ਪਾਣੀ ਦਾ, ਜਿਹੜਾ ਆਪਾਂ ਬਾਅਦ ਚ ਪਾਣੀ ਦਿੰਨੇ ਆ, ਅੰਦਰੋਂ ਜਮਾਂ ਸਾਫ਼ ਹੋ ਗਏ ਕਬੂਤਰ ਇਹ ਹੁਣ। ਹੁਣ ਬੱਚੇ ਵੀ ਤਾੜਦੇ ਆ, ਵੱਡੇ ਕਬੂਤਰ ਵੀ ਤਾੜ ਦਿੰਨੇ ਆ ਜੀ। ਲਓ ਜੀ, ਦਾਣਾ ਪਾਣੀ ਸਾਰੇ ਕਬੂਤਰਾਂ ਪਾਤਾ ਸੀ, ਤਾੜਤੇ ਸੀਗੇ। ਤੇ ਬਾਹਲੀ ਲੰਮੀ ਨਹੀਂ ਯਾਰ ਅੱਜ ਵੀਡੀਓ ਕਰਦੇ। ਤੇ ਬਾਕੀ ਆਪਾਂ ਕੱਲ੍ਹ ਨੂੰ ਵੀ ਕਬੂਤਰਾਂ ਦਵਾਈ ਲਾਉਣੀ ਆ, ਬਾਕੀ ਡਿਟੇਲ ਆਪਾਂ ਕੱਲ੍ਹ ਨੂੰ ਦੇ ਦਾਂਗੇ। ਦਾਣਾ ਚੱਕ ਦਿੰਨੇ ਆ ਆਪਾਂ ਕਬੂਤਰਾਂ ਅੱਗੋਂ, ਟਰੇ ਚੱਕ ਦਿੰਨੇ ਦਾਣੇ ਵਾਲੀ। ਤੇ ਬਾਕੀ ਵੱਡੇ ਕਬੂਤਰ ਉਧਰ ਵੀ ਲਾਉਣੀ ਦਵਾਈ, ਤੇ ਉਹਨਾਂ ਅੱਗੋਂ ਵੀ ਟਰੇ ਚੱਕ ਦਿੰਨੇ ਆ। ਜਿਹੜੇ ਵਿਹਲੇ ਹੋਏ ਆਪਾਂ ਉਹਨਾਂ ਨੂੰ ਲਾ ਦਾਂਗੇ ਦਵਾਈ ਕੱਲ੍ਹ ਨੂੰ ਵੀ।
ਤੇ ਕਬੂਤਰ ਬਾਲੇ ਤਾੜ ਤੇ ਬੱਚੇ ਕਬੂਤਰ ਛੱਡ ਤੇ ਬਸ। ਅੱਜ ਅੱਧੇ ਘੰਟੇ ਬਣ ਗਈ ਇਹ ਵੀਡੀਓ, ਲੰਮੀ ਬਣ ਗਈ ਯਾਰ, ਤਾਂਹੀਓ ਮੈਂ ਬਾਹਲੀ ਲੰਮੀ ਨਹੀਂ ਕਰਦਾਗਾ ਤੇ ਆਪਾਂ ਐਂਡ ਕਰ ਹੀ ਦਿੰਨੇ ਆ। ਤੇ ਬਾਕੀ ਵੀਡੀਓ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ। ਤੇ ਇਹ ਦਵਾਈ ਵੀ ਕਿਵੇਂ ਲੱਗੀ ਕਮੈਂਟ ਕਰਕੇ ਦੱਸੋ ਜੇ, ਕਿਹੜਾ ਕਿਹੜਾ ਵਰਤਦਾ ਬੰਦਾ ਇਹ ਵੀ ਦੱਸੋ ਜੇ, ਤੇ ਆਪਣਾ ਵਰਤਣ ਦਾ ਤਰੀਕਾ ਸਹੀ ਹੈ ਕਿ ਗਲਤ ਆ ਕਮੈਂਟ ਕਰਕੇ ਜ਼ਰੂਰ ਦੱਸੋ ਜੇ ਤੁਸੀਂ ਕਿਵੇਂ ਵਰਤਦੇ ਆ। ਤੇ ਬਾਕੀ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।